ਬਾਈ, ਮੈਂ ਘਰ ਪਾਉਣਾ ਨਵਾਂ, ਪਰ ਮੈਨੂੰ ਬਾਹਲੀ ਜਲਦੀ ਆ, ਕਿਉਂਕਿ ਘਰ ਬਣਾਉਣ ਦੇ ਵਿੱਚ ਛੇ ਅੱਠ ਮਹੀਨੇ ਤਾਂ ਉੱਦਾਂ ਹੀ ਚੱਲ ਜਾਣੇ ਆ।
ਹਾਂ,
ਕੋਈ ਹੈਗਾ ਹੱਲ ਇਸ ਚੀਜ਼ ਦਾ?
ਹੈਗਾ ਬ్రో, ਮੈਂ ਤੈਨੂੰ ਇੱਕ ਇਹੋ ਜਿਹੀ ਟੈਕਨੋਲੋਜੀ ਬਾਰੇ ਦੱਸਦਾ ਜਿਹਦੇ ਨਾਲ ਤੂੰ ਆਪਦਾ ਨਵਾਂ ਘਰ ਸਿਰਫ ਦੋ ਦਿਨਾਂ 'ਚ ਪਾ ਸਕਦਾ।
ਉਹ ਅੱਛਾ, ਸੱਚੀ?
ਹਾਂ।
ਫੁੱਦੂ ਤਾਂ ਨਹੀਂ ਬਣਾਉਂਦਾ?
ਨਹੀਂ ਨਹੀਂ ਬ్రੋ, ਇੱਦਾਂ ਦੀ ਇੱਕ ਹੈਗੀ ਆ ਟੈਕਨੋਲੋਜੀ। ਇਹਦੇ ਨਾਲ ਇੱਕ ਬਿਲਡਿੰਗ ਵੀ ਬਣੀ ਸੀ, ਦਸ ਮੰਜ਼ਲੀ ਬਿਲਡਿੰਗ ਸੀਗੀ, ਉਹ ਸਿਰਫ ਇੱਕ ਦਿਨ 'ਚ ਤਿਆਰ ਹੋ ਗਈ ਸੀ।
ਅੱਛਾ।
ਹੋਰ ਕੀ, ਮੈਂ ਤੁਹਾਨੂੰ ਵੀ ਦੱਸਦਾ ਬਾਈ ਹੁਣ ਮੈਂ ਕਿਹੜੀ ਟੈਕਨੋਲੋਜੀ ਦੀ ਗੱਲ ਕਰਦਾ, ਕਿਹੜੇ ਨਾਲ ਘਰ ਬਣਾਉਣੇ ਚਾਹੀਦੇ ਆ। ਅਤੇ ਬਾਈ ਇਹ ਵਾਲੀ ਟੈਕਨੋਲੋਜੀ ਨਾਲ ਜਿਹੜੇ ਆਪਾਂ ਘਰ ਬਣਾਉਂਦੇ ਹਾਂ, ਇੱਕ ਤਾਂ ਇਹ ਬਣਦੇ ਵੀ ਬਹੁਤ ਘੈਂਟ ਆ, ਇਹਦੇ ਡਿਜ਼ਾਇਨ ਕਿਉਂਕਿ ਘੈਂਟ ਘੈਂਟ ਆਉਂਦੇ ਆ, ਅਤੇ ਇਹ ਕਾਫੀ ਨਾ ਮਜ਼ਬੂਤ ਵੀ ਹੁੰਦੇ ਆ। ਜਿਵੇਂ ਭੁਚਾਲ ਭਚੂਲ ਆ ਜਾਂਦਾ ਵਾ, ਇਹ ਭੁਚਾਲ ਪ੍ਰੂਫ ਵੀ ਹੁੰਦੇ ਆ ਅਤੇ ਦੇਖਣ ਨੂੰ ਬਹੁਤ ਸੋਹਣੇ ਲੱਗਦੇ ਆ। ਅਤੇ ਜਿਵੇਂ ਆਪਾਂ ਜੇ ਮੰਨ ਲਓ ਇੱਟਾਂ ਬਜਰੀ ਸੀਮੈਂਟ ਵਾਲਾ ਘਰ ਪਾਉਂਦੇ ਹਾਂ, ਉਹਦੇ 'ਚ ਆਪਣੇ ਆਰਾਮ ਨਾਲ ਛੇ ਅੱਠ ਮਹੀਨੇ ਲੱਗ ਹੀ ਜਾਂਦੇ, ਜਿਵੇਂ ਤੈਨੂੰ ਪਤਾ ਹੀ ਆ ਨਾ। ਅਤੇ ਪਰ ਜਿਹੜਾ ਆਹ ਵਾਲਾ ਘਰ ਆ, ਇਹ ਕਿਉਂਕਿ ਫੈਕਟਰੀ 'ਚ ਹੀ ਤਿਆਰ ਹੋ ਕੇ ਆਉਂਦੇ ਆ। ਇਹਨਾਂ ਦੇ ਜਿਹੜੇ ਪਾਰਟ ਆ ਨਾ ਘਰ ਦੇ ਸਾਰੇ, ਉਹ ਫੈਕਟਰੀ 'ਚ ਤਿਆਰ ਹੋ ਕੇ ਆਉਂਦੇ ਆ ਬਾਈ, ਅਤੇ ਫਿਰ ਉਦੋਂ ਬਾਅਦ 'ਚ ਉੱਥੇ ਜਾ ਕੇ ਅਸੈਂਬਲ ਹੋ ਜਾਂਦੇ ਆ, ਤਾਂ ਕਰਕੇ ਜਲਦੀ ਬਣ ਜਾਂਦੇ ਆ। ਅਤੇ ਇਹ ਵਾਲੀ ਟੈਕਨੋਲੋਜੀ ਦਾ ਨਾਮ ਆ ਪ੍ਰੀ ਫੈਬਰੀਕੇਸ਼ਨ ਟੈਕਨੋਲੋਜੀ। ਤਾਂ ਕਰਕੇ ਫਿਰ ਮੈਂ ਕਿਹਾ ਸੀ ਵੀ ਇਹ ਵਾਲੀ ਟੈਕਨੋਲੋਜੀ ਨਾਲ ਸਿਰਫ ਤੂੰ ਆਪਦਾ ਨਵਾਂ ਘਰ ਦੋ ਦਿਨਾਂ 'ਚ ਪਾ ਸਕਦਾ, ਕਿਉਂਕਿ ਇਹ ਕਿਉਂਕਿ ਉੱਥੇ ਫੈਕਟਰੀ 'ਚ ਬਣ ਜਾਣਾ ਸਾਰਾ ਸਮਾਨ, ਫਿਰ ਉੱਥੇ ਜਾ ਕੇ ਅਸੈਂਬਲ ਹੀ ਕਰਨਾ, ਤਾਂ ਕਰਕੇ ਦੋ ਚਾਰ ਦਿਨਾਂ 'ਚ ਬਣ ਜਾਣੇ ਆ। ਇਹਨਾਂ ਨੂੰ ਬਣਾਉਣ ਲਈ ਬਸ ਸਿਰਫ ਥੱਲੇ ਛੋਟੀ ਜਿਹੀ ਫਾਊਂਡੇਸ਼ਨ ਤਿਆਰ ਕਰਨੀ ਪੈਂਦੀ ਆ, ਉਦੋਂ ਬਾਅਦ 'ਚ ਅਸੈਂਬਲ ਹੋ ਕੇ ਬਣ ਜਾਂਦੇ ਆ। ਅਤੇ ਕਈ ਲੋਕਾਂ ਨੂੰ ਲੱਗਦਾ ਵੀ ਜਿਹੜੇ ਕੰਟੇਨਰ ਵਾਲੇ ਹਾਊਸ ਹੁੰਦੇ ਆ, ਉਹ ਤਾਂ ਤੂੰ ਦੇਖੇ ਹੋਣੇ ਆ ਨਾ, ਵੀ ਉਹੀ ਸਿਰਫ ਘਰ ਹੁੰਦੇ ਆ ਜਿਹੜੇ ਪ੍ਰੀ ਫੈਬਰੀਕੇਟਡ ਹੁੰਦੇ ਆ, ਪਰ ਇੱਦਾਂ ਦੀ ਗੱਲ ਨਹੀਂ ਹੈਗੀ। ਇਹਦੇ ਲਗਭਗ ਦਸ ਤਰ੍ਹਾਂ ਦੇ ਅਲੱਗ-ਅਲੱਗ ਟਾਈਪ ਆ, ਜਿਵੇਂ ਕਿ ਇੱਕ ਤਾਂ ਹੋ ਗਿਆ ਸਿੰਗਲ ਵਾਈਡ ਮੈਨੂਫੈਕਚਰਡ ਹੋਮ, ਅਤੇ ਦੂਜਾ ਹੋ ਗਿਆ double wide manufactured home, modular home, tiny home, container home, panelized home, accessory unit, custom prefab home, prefab cabinet home, vacation home, eco friendly prefab home. ਅਤੇ ਇਹ ਸਾਰੇ ਅਲੱਗ-ਅਲੱਗ ਟਾਈਪ ਹੁੰਦੇ ਆ ਪ੍ਰੀਫੈਬ ਹੋਮ ਦੇ। ਇਹ ਹੁਣ ਆਪਾਂ ਇਹਦੇ ਸਾਰੇ ਟਾਈਪ ਜਾਣ ਲਏ ਅਤੇ ਆਪਾਂ ਹੁਣ ਇਹਦੇ ਜਾਣਦੇ ਹਾਂ ਵੀ ਇਹਦੇ ਫਾਇਦੇ ਕੀ ਆ। ਪਹਿਲਾ ਤਾਂ ਸਭ ਤੋਂ ਵੱਡਾ ਫਾਇਦਾ ਇਹੀ ਆ ਵੀ ਇਹ ਕਿਉਂਕਿ ਫੈਕਟਰੀ 'ਚ ਬਣਦੇ ਆ, ਕੰਟਰੋਲਡ ਇਨਵਾਇਰਮੈਂਟ 'ਚ ਬਣਦੇ ਆ, ਤਾਂ ਕਰਕੇ ਇਹਨਾਂ ਦੀ ਕੁਆਲਿਟੀ ਬਹੁਤ ਵਧੀਆ ਹੁੰਦੀ ਆ। ਅਤੇ ਦੂਜਾ ਫਾਇਦਾ ਵਾ ਕਸਟਮਾਈਜੇਸ਼ਨ। ਕਾਫੀ ਸਾਰੇ ਲੋਕਾਂ ਨੂੰ ਲੱਗਦਾ ਵੀ ਜਿਹੜੇ ਪ੍ਰੀਫੈਬ ਵਾਲੇ ਹੋਮ ਹੁੰਦੇ ਆ, ਕੰਟੇਨਰ ਵਾਲੇ ਹੋਮ ਹੁੰਦੇ ਆ, ਉਹ ਕਿਊਬਿਕ ਸਾਈਜ਼ 'ਚ ਹੀ ਆਉਂਦੇ ਆ, ਪਰ ਇੱਦਾਂ ਦੀ ਗੱਲ ਨਹੀਂ ਹੈਗੀ। ਇਹ ਕਾਫੀ ਅਲੱਗ-ਅਲੱਗ ਸਾਈਜ਼, ਅਲੱਗ-ਅਲੱਗ ਸ਼ੇਪ, ਅਲੱਗ-ਅਲੱਗ ਡਿਜ਼ਾਈਨਾਂ 'ਚ ਆਉਂਦੇ ਆ, ਬਹੁਤ ਘੈਂਟ ਘੈਂਟ ਹੁੰਦੇ ਆ। ਨੰਬਰ ਤਿੰਨ 'ਤੇ ਆ ਸਪੀਡ ਆਫ ਕੰਸਟਰਕਸ਼ਨ। ਇਹ ਵਾਲੇ ਘਰ ਜਿਵੇਂ ਤੈਨੂੰ ਪਤਾ ਹੀ ਆ ਵੀ ਜਲਦੀ ਤਿਆਰ ਹੋ ਜਾਂਦੇ ਆ, ਤਾਂ ਕਰਕੇ ਇਹਦਾ ਜਿਹੜਾ ਸਪੀਡੀ ਕੰਸਟਰਕਸ਼ਨ ਆ, ਉਹ ਇਹਦਾ ਕਾਫੀ ਵੱਡਾ ਪਲੱਸ ਪੁਆਇੰਟ ਆ। ਅਤੇ ਇਹ ਤੋਂ ਬਾਅਦ ਜਿਹੜਾ ਮੋਸਟ ਇੰਪੋਰਟੈਂਟ ਫੈਕਟਰ ਆ, ਉਹ ਆ ਇਹਦੀ ਕੋਸਟ। ਇੱਕ ਤਾਂ ਕਿਉਂਕਿ ਇਹ ਫੈਕਟਰੀ 'ਚ ਬਣਦੇ ਆ ਅਤੇ ਇਹਦੇ 'ਤੇ ਲੇਬਰ ਵੀ ਘੱਟ ਲੱਗਦੀ ਆ, ਟਾਈਮ ਵੀ ਘੱਟ ਲੱਗਦਾ, ਤਾਂ ਕਰਕੇ ਫਿਰ ਇਹ ਕਾਫੀ ਸਸਤੇ ਬਣ ਜਾਂਦੇ ਆ। ਅਤੇ ਇਹਦਾ ਨੈਕਸਟ ਫਾਇਦਾ ਵਾ ਐਨਰਜੀ ਐਫੀਸ਼ੀਐਂਟ, ਕਿਉਂਕਿ ਇਹ ਲੋਹੇ ਦਾ ਹੁੰਦਾ ਜ਼ਿਆਦਾਤਰ ਘਰ, ਕੰਟੇਨਰ ਹੋਮ ਜਿਹੜਾ ਹੁੰਦਾ ਲੋਹੇ ਦਾ ਹੁੰਦਾ, ਪਰ ਲੋਹੇ ਦਾ ਹੋਣ ਕਰਕੇ ਇਹਦਾ ਇਹ ਮਤਲਬ ਨਹੀਂ ਹੈਗਾ ਵੀ ਇਹ ਗਰਮੀਆਂ 'ਚ ਗਰਮ ਰਹੂਗਾ ਜਾਂ ਠੰਡਾਂ 'ਚ ਠੰਡਾ ਰਹੂਗਾ, ਲੋਹਾ ਕਿਉਂਕਿ ਐਂ ਰਹਿੰਦਾ ਵਾ।
ਹੂੰ ਹੂੰ ਹੂੰ
ਪਰ ਇਹਦੇ ਵਿੱਚ ਹੈ ਨਾ ਇਨਸੂਲਿਨ ਫਿਲ ਕੀਤੀ ਜਾਂਦੀ ਆ, ਇਹਦੇ ਲੋਹੇ ਦੇ ਵਿਚਾਲੇ ਇਨਸੂਲਿਨ ਫਿਲ ਕਰਕੇ ਫਿਰ ਡਬਲ ਲੇਅਰ ਕਰ ਦਿੰਦੇ ਆ ਨਾ, ਤਾਂ ਕਰਕੇ ਫਿਰ ਇਹ ਠੰਡਾਂ 'ਚ ਗਰਮ ਰਹਿੰਦਾ ਵਾ ਅਤੇ ਗਰਮੀਆਂ 'ਚ ਠੰਡਾ ਰਹਿੰਦਾ।
ਹੂੰ
ਇਹਦੇ ਕਰਕੇ ਫਿਰ ਆਪਣੇ ਬਿਜਲੀ ਦਾ ਬਿੱਲ ਵੀ ਕਾਫੀ ਖਰਚਾ ਬਚ ਜਾਂਦਾ।
ਅੱਛਾ ਬਾਈ, ਫਾਇਦੇ ਤਾਂ ਹੁਣ ਮੈਂ ਕਿੰਨੇ ਸੁਣ ਲਏ, ਪਰ ਮੇਰਾ ਹੁਣ ਇੱਥੇ ਇੱਕ ਸਵਾਲ ਆ।
ਹੂੰ ਹੂੰ ਪੁੱਛੋ ਬਾਈ।
ਕੀ ਇਹਦੇ ਕੋਈ ਨੁਕਸਾਨ ਵੀ ਹੈਗੇ ਆ?
ਹਾਂ ਬਾਈ, ਇਹਦੀਆਂ ਕੁਛ ਕੁ ਲਿਮੀਟੇਸ਼ਨ ਹੈਗੀਆਂ ਨੇ, ਪਰ ਉਹਦੀ ਗੱਲ ਆਪਾਂ ਥੋੜ੍ਹੀ ਬਾਅਦ 'ਚੋਂ ਕਰਦੇ ਹਾਂ, ਪਹਿਲਾਂ ਇਹਦੀ ਕੋਸਟ ਦੀ ਗੱਲ ਕਰ ਲੈਂਦੇ ਹਾਂ।
ਹੂੰ। ਫਾਇਦੇ ਤਾਂ ਬੜੇ ਤੂੰ ਹੁੱਬ ਕੇ ਦੱਸ ਰਿਹਾ ਸੀ।
ਉਹ ਫਿਰ ਹੁਣ ਕੋਸਟ ਦਾ ਦੱਸ ਦਈਏ, ਫਿਰ ਮੈਂ ਨੁਕਸਾਨ ਵੀ ਦੱਸੂਗਾ, ਹੈਗੇ ਨੁਕਸਾਨ ਵੀ ਬਾਈ ਦੱਸਦਾ ਤੁਹਾਨੂੰ। ਪਹਿਲਾਂ ਆਪਾਂ ਕੋਸਟ ਦੀ ਗੱਲ ਕਰਦੇ ਹਾਂ। ਜਿਹੜਾ ਹੈ ਨਾ ਅੱਠ ਬਾਏ ਵੀਹ ਦਾ ਕੰਟੇਨਰ ਆ ਮੰਨ ਲਓ, ਉਹ ਆਪਾਂ ਨੂੰ ਡੇਢ ਤੋਂ ਦੋ ਲੱਖ ਦੇ ਵਿੱਚ ਵਿੱਚ ਮਿਲ ਜਾਂਦਾ।
ਚੱਲ ਠੀਕ ਆ। ਹੂੰ। ਹੂੰ।
ਅਤੇ ਇਹਦੇ 'ਚ ਜੇ ਆਪਾਂ ਇੰਟੀਰੀਅਰ ਜੋੜ ਦਈਏ ਅਤੇ ਇਹਦੀ ਜਿਹੜੀ ਫਾਊਂਡੇਸ਼ਨ ਬਣਾਉਣੀ ਪੈਂਦੀ ਉਹ ਜੋੜ ਦਈਏ, ਪੰਜਾਹ ਕੁ ਹਜ਼ਾਰ ਉਹਦਾ ਖਰਚਾ ਵਾ, ਅਤੇ ਇਹ ਸਾਰਾ ਰਲਾ ਮਿਲਾ ਕੇ ਪੰਜ ਸਵਾ ਲੱਖ 'ਚ ਤਿਆਰ ਹੋ ਜਾਂਦਾ।
ਅੱਛਾ।
ਹੂੰ ਅਤੇ ਜੇ ਇਹਦਾ ਸਕੁਏਅਰ ਫੁੱਟ ਵਾਲਾ ਰੇਟ ਕੱਢੀਏ ਤਾਂ ਜਿਹੜਾ ਤਾਂ ਹੈਗਾ ਆਹ ਵਾਲਾ ਕੰਟੇਨਰ ਵਾਲਾ ਹੋਮ, ਇਹਦੇ 'ਚ ਮੰਨ ਲਓ ਸਕੁਏਅਰ ਫੁੱਟ ਤੁਹਾਨੂੰ ਪੈਂਦਾ ਇਕੱਤੀ ਸੌ ਪੱਚੀ ਰੁਪਏ ਪਰ ਸਕੁਏਅਰ ਫੁੱਟ। ਅਤੇ ਜਿਹੜਾ ਆਪਣਾ ਸੀਮੈਂਟ ਵਾਲਾ ਘਰ ਹੁੰਦਾ ਉਹ ਥੋੜ੍ਹਾ ਜਿਹਾ ਤੁਹਾਨੂੰ ਲਗਭਗ ਪੰਦਰਾਂ ਸੌ ਤੋਂ ਸਤਾਰਾਂ ਸੌ ਪਰ ਸਕੁਏਅਰ ਫੁੱਟ 'ਚ ਪੈ ਜਾਂਦਾ। ਅਤੇ ਹੁਣ ਤੁਸੀਂ ਕਹੋਗੇ ਉਹ ਤਾਂ ਮਹਿੰਗਾ ਵਾ ਕੰਟੇਨਰ ਵਾਲਾ, ਅਤੇ ਪਰ ਜਿਹੜਾ ਫੈਕਟਰੀ ਵਾਲਾ ਵਾ ਜਿਹਦੀ ਆਪਾਂ ਗੱਲ ਕਰਦੇ ਵੀ ਜਲਦੀ ਤਿਆਰ ਹੋ ਜਾਂਦਾ ਵਾ, ਉਹ ਸਸਤਾ ਵਾ, ਕਿਉਂਕਿ ਉਹ ਫੈਕਟਰੀ 'ਚ ਬਣ ਕੇ ਤਿਆਰ ਹੁੰਦਾ, ਟਾਈਮ ਟੂਮ ਘੱਟ ਲੱਗਦਾ, ਉਹਦੇ ਕਰਕੇ ਉਹ ਸਸਤਾ ਪੈ ਜਾਂਦਾ। ਉਹਦੇ 'ਚ ਸਕੁਏਅਰ ਫੁੱਟ ਦਾ ਰੇਟ ਪੈਂਦਾ ਤਕਰੀਬਨ ਬਾਰਾਂ ਸੌ ਤੋਂ ਚੌਦਾਂ ਸੌ। ਅਤੇ ਜਿਵੇਂ ਹੁਣ ਮੈਂ ਇਹਦੇ ਤੁਹਾਨੂੰ ਟਾਈਪਸ ਗਿਣਾਏ ਸੀਗੇ ਹੈ ਨਾ, ਵੀ ਇਹ ਦਸ ਤਰੀਕੇ ਦੇ ਹੁੰਦੇ ਆ ਘਰ ਜਿਹੜੇ ਪ੍ਰੀ ਫੈਬ ਵਾਲੇ ਹੁੰਦੇ ਆ, ਅਤੇ ਉਹਦੇ ਹਿਸਾਬ ਨਾਲ ਹੀ ਇਹਦਾ ਰੇਟ ਡਿਪੈਂਡ ਕਰੂਗਾ ਵੀ ਤੁਸੀਂ ਕਿਹੜੇ ਤਰੀਕੇ ਵਾਲਾ ਘਰ ਬਣਵਾ ਰਹੇ ਹੋ। ਅਤੇ ਜਨਰਲੀ ਇਹ ਤਿੰਨ ਤੋਂ ਚਾਰ ਲੱਖ 'ਚ ਬਣ ਜਾਂਦਾ ਵਾ, ਤਿੰਨ ਤੋਂ ਚਾਰ ਲੱਖ ਤੋਂ ਲੱਗ ਕੇ ਮੰਨ ਲਓ ਸੱਤ ਤੋਂ ਅੱਠ ਤੱਕ ਇਹਦੀ ਕੋਸਟ ਡਿਪੈਂਡ ਕਰਦੀ ਆ ਵੀ ਕਿਹੜੇ ਤਰੀਕੇ ਦਾ ਤੁਸੀਂ ਘਰ ਬਣਾ ਰਹੇ ਹੋ। ਹੁਣ ਇਸ ਕੰਸਟਰਕਸ਼ਨ ਟੈਕਨੋਲੋਜੀ ਦੇ ਲਿਮੀਟੇਸ਼ਨ ਬਾਰੇ ਗੱਲ ਕਰਦੇ ਹਾਂ। ਇੱਕ ਜਿਹੜਾ ਤੁਸੀਂ ਇੱਕ ਜਿਹੜਾ ਤੁਸੀਂ ਪਹਿਲਾਂ ਹੀ ਆਪਾਂ ਕਿਹਾ ਸੀਗਾ ਨਾ ਬਈ ਜਿਹੜਾ ਕੰਟੇਨਰ ਹੋਮ ਆ ਉਹ ਥੋੜ੍ਹਾ ਜਿਹਾ ਮਹਿੰਗਾ ਵਾ, ਤਾਂ ਕਰਕੇ ਪਹਿਲੀ ਲਿਮੀਟੇਸ਼ਨ ਤਾਂ ਉਹਦੀ ਉਹੀ ਹੋ ਗਈ ਵੀ ਉਹਦੇ 'ਤੇ ਖਰਚਾ ਥੋੜ੍ਹਾ ਜਿਹਾ ਜ਼ਿਆਦਾ ਪੈ ਜਾਂਦਾ।
ਹੂੰ। ਹੂੰ।
ਅਤੇ ਦੂਜਾ ਜਿਹੜਾ ਇਹਦਾ ਮੇਨ ਨੁਕਸਾਨ ਆ ਉਹ ਹੈਗਾ ਵਾ ਵੀ ਕਾਫੀ ਸਾਲਾਂ ਤੋਂ ਇਹ ਵਾਲੇ ਘਰ ਬਣਦੇ ਆ ਰਹੇ ਆ, ਪਰ ਲੋਕ ਆ ਜਿਹੜੇ ਉਹ ਕਾਫੀ ਘੱਟ ਯੂਜ਼ ਕਰਦੇ ਆ ਇਹ ਵਾਲੇ ਘਰਾਂ ਦਾ। ਅਤੇ ਜਿੰਨਾ ਲੋਕ ਵੱਧ ਯੂਜ਼ ਕਰਨਗੇ ਉਨੀਆਂ ਜ਼ਿਆਦਾ ਕੰਪਨੀਆਂ ਇਹ ਘਰ ਬਣਾਉਣਗੀਆਂ, ਜਦੋਂ ਫਿਰ ਜ਼ਿਆਦਾ ਬਣਨਗੇ ਉਦੋਂ ਹੀ ਰੇਟ ਘੱਟਦਾ ਹੁੰਦਾ, ਤਾਂ ਕਰਕੇ ਫਿਰ ਇਹ ਹਜੇ ਘੱਟ ਯੂਜ਼ ਹੋ ਰਹੇ ਆ, ਉਹਦੇ ਕਰਕੇ ਇਹਦਾ ਰੇਟ ਵੀ ਜ਼ਿਆਦਾ ਆ ਹਜੇ। ਅਤੇ ਜੇ ਇਹਨਾਂ ਦੀ ਲਾਈਫ ਦੀ ਗੱਲ ਕਰੀਏ ਆਹ ਨਿਊ ਟੈਕਨੋਲੋਜੀ ਵਾਲੇ ਘਰਾਂ ਦੀ, ਇਹ ਹੈਗੀ ਆ ਤਕਰੀਬਨ ਪੰਜਾਹ ਤੋਂ ਸੱਠ ਸਾਲਾਂ ਦੀ। ਅਤੇ ਬਾਈ ਜੇ ਹੁਣ ਆਹ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਕਰ ਦਿਓ, ਅਤੇ ਜੇ ਜ਼ਿਆਦਾ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਕਰ ਦਿਓ, ਅਤੇ ਕਮੈਂਟਾਂ 'ਚ ਆਪਦੇ ਤੁਸੀਂ ਕੋਈ ਤੁਹਾਡੇ ਸਵਾਲ ਆ ਜਾਂ ਕੋਈ ਵੀ ਤੁਹਾਡੀ ਰਾਏ ਆ ਉਹ ਸ਼ੇਅਰ ਕਰ ਦਿਓ, ਆਪਦੀ ਲਿਖ ਦਿਓ। ਅਤੇ ਇੱਦਾਂ ਦੀਆਂ ਹੋਰ ਵੀਡੀਓਆਂ ਦੇਖਣ ਲਈ ਆਪਣੇ Nek Punjabi Estate ਨੂੰ ਫੋਲੋ ਕਰ ਲਓ, ਕਿਉਂਕਿ ਇਹਦੇ 'ਤੇ ਆਪਾਂ ਬਾਈ ਕੋਈ ਬਕਵਾਸ ਨਹੀਂ ਕਰੀਦੀ, ਸਿੱਧੀ ਪੁਆਇੰਟ ਟੂ ਪੁਆਇੰਟ ਗੱਲ ਕਰੀਦੀ ਆ, ਤੁਹਾਡੇ ਕੰਮ ਦੀ ਗੱਲ ਕਰੀਦੀ ਆ, ਤਾਂ ਕਰਕੇ ਇਹਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਬਾਈ ਜੀ।
ਉਹ ਐਂਡ ਤੇ ਹੱਸ ਪਿਆ ਮੈਂ, ਦੁਬਾਰਾ ਬੋਲ।
ਕੋਈ ਨਹੀਂ ਬ్రో, ਨੈਚੁਰਲ।